ਵੋਟਾਂ ਦੇ ਵਿੱਚ ਖੜੇ ਹੋ ਰਹੇ ਹੋ?
ਹਾਂਜੀ, ਬਿਲਕੁਲ ਖੜੇ ਹੋ ਰਹੇ ਹਾਂ ਜੀ।
ਠੀਕ ਹੈ।
ਇਲੈਕਸ਼ਨ ਲੜਾਂਗੇ ਲੋਕਾਂ ਦੇ ਸਿਰ ਤੇ, ਲੋਕਾਂ ਦੇ ਪਿਆਰ ਮੁਹੱਬਤ ਦੇ ਨਾਲ, ਸਾਡੇ ਭੈਣ ਭਰਾਵਾਂ ਦੇ ਪਿਆਰ ਮੁਹੱਬਤ ਦੇ ਨਾਲ ਇਲੈਕਸ਼ਨ ਲੜਾਂਗੇ ਜੀ।
ਕਿਸ ਤਰ੍ਹਾਂ ਲੱਗਦਾ, ਕੀ ਸੋਚ ਕੇ ਇਲੈਕਸ਼ਨ 'ਚ ਖੜੇ ਹੋ? ਪਹਿਲਾਂ ਕਦੇ ਇਲੈਕਸ਼ਨ ਲੜੇ ਹੋ?
ਇਲੈਕਸ਼ਨ ਪਹਿਲਾਂ ਲੜੀ ਹੈ ਜੀ ਅਸੀਂ।
ਠੀਕ ਹੈ।
ਔਰ ਬਹੁਤ ਹੀ ਅੱਛੇ ਤਰੀਕੇ ਨਾਲ, ਲੋਕਾਂ ਦੇ ਸਾਥ ਨਾਲ, ਲੋਕਾਂ ਦਾ ਵਧੀਆ ਪਿਆਰ ਮਿਲਿਆ ਸੀਗਾ।
ਠੀਕ ਹੈ।
ਔਰ ਇਸ ਵਾਰੀ ਵੀ ਉਹੀ ਅ, ਸੋਚ ਤੇ ਉਹੀ ਅ, ਵਧੀਆ ਤਰੀਕੇ ਨਾਲ ਇਲੈਕਸ਼ਨ ਲੜਾਂਗੇ।
ਕੀ ਕੀ ਅਹ, ਜੇ ਇਲੈਕਸ਼ਨ ਲੜਦੇ ਹੋ ਤਾਂ ਕ- ਕਰੋਗੇ ਕੀ ਵਾਰਡ ਲਈ, ਲੋਕਾਂ ਦੇ ਲਈ ਕੀ ਕਰੋਗੇ? ਕੀ ਸੋਚਿਆ, ਕੋਈ ਪਲਾਨ ਹੈ, ਫਿਊਚਰ ਪਲਾਨ ਵੀ ਅਸੀਂ ਵਾਰਡ ਲਈ ਇਹ ਕਰਾਂਗੇ?
ਨਹੀਂ, ਪਹਿਲੀ ਦੇਖੋ ਮੇਰੀ ਸੋਚ ਇਹ ਹੈ ਵੀ ਅਸੀਂ ਵਾਰਡ ਦੀ ਸੇਵਾ ਕਰਨੀ ਹੈ। ਕੋਈ ਅਸੀਂ ਐ ਨਹੀਂ ਹੈਗਾ ਵੀ ਐਮਸੀ ਬਣ ਕੇ ਕੋਈ ਅ, ਕੁਰਸੀ ਲੈਣੀ ਆ। ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਆ ਔਰ ਸੇਵਾ ਭਾਵਨਾ ਨਾਲ ਹੀ ਆਵਾਂਗੇ।
ਹਾਂ।
ਔਰ ਤੁਸੀਂ ਦੇਖਿਓ ਵੀ ਜਿਹੜੇ ਭੈਣ ਭਰਾ ਸਾਡੇ ਤੇ ਜਿੰਨੀ ਉਮੀਦ ਰੱਖਦੇ ਨੇ, ਅਸੀਂ ਉਹ ਉਮੀਦ ਤੋਂ ਵੱਧ ਕੇ ਉਹਨਾਂ ਦੇ ਨਾਲ ਚੱਲਾਂਗੇ ਔਰ ਉਹਨਾਂ ਦੇ ਨਾਲ ਖੜਾਂਗੇ। ਜਿੱਥੇ ਸਾਡੇ ਭੈਣ ਭਰਾ ਕੋਈ ਚੀਜ਼ ਕਹਿਣਗੇ, ਉਸ ਤੋਂ ਮੂਹਰੇ ਅਸੀਂ ਖੜੇ ਹੋਇਆ ਕਰਾਂਗੇ।
ਸਲੀਮ ਜੀ, ਇਹ ਗੱਲ ਹੈ, ਅਕਸਰ ਜਦੋਂ ਵੋਟਾਂ ਹੁੰਦੀਆਂ ਨੇ ਤਾਂ ਅਗਲਾ ਕਹਿੰਦਾ ਜੀ ਅਸੀਂ ਆਪਣੇ ਭੈਣ ਭਰਾਵਾਂ ਨਾਲ ਚੱਲਾਂਗੇ, ਪਰ ਬਾਅਦ ਚੋਂ ਇਹ ਲਾਂਭੇ ਜ਼ਰੂਰ ਹੁੰਦੇ ਵੀ ਭਾਈ ਐਮਸੀ ਬਣ ਗਿਆ ਸੀ, ਸਾਡਾ ਤਾਂ ਜੀ ਰਾਸ਼ਨ ਕਾਰਡ ਹੀ ਕਟਾਤਾ, ਸਾਡਾ ਰਾਸ਼ਨ ਕਾਰਡ ਬਣਾਤਾ, ਸਾਡੇ ਸਾਡੇ ਮੁੜ ਕੇ ਪੁੱਛਿਆ ਨਹੀਂ ਜੀ। ਇਸ ਤਰ੍ਹਾਂ ਦੇ ਲਾਂਭੇ ਆਉਣਗੇ ਲੋਕਾਂ ਤੋਂ?
ਨਹੀਂ, ਬਹੁਤ ਸੁਣਿਆ, ਇਹ ਚੀਜ਼ਾਂ ਸੁਣਦੇ ਆ ਰਹੇ ਹਾਂ, ਦੇਖਦੇ ਆ ਰਹੇ ਹਾਂ।
ਹੂੰ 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 ਹੂੰ
ਕਹਿੰਦਾ ਮਤਲਬ ਹੈ ਇੰਨੀਆਂ ਟਰਮਾਂ ਕੱਢਤੀਆਂ ਔਰ ਲੋਕਾਂ ਦੀਆਂ ਪ੍ਰੋਬਲਮਾਂ ਹੀ ਇੱਥੇ ਖੜੀਆਂ ਨੇ ਵੀ ਐਮਸੀ ਉਹਦੇ ਨਾਲ ਵਾਅਦੇ ਕਰ ਜਾਂਦੇ ਨੇ ਔਰ ਕਰਦੇ ਨਹੀਂ ਹੈਗੇ। ਔਰ ਤੁਹਾਨੂੰ ਦੱਸ ਰਹੇ ਹਾਂ ਇੱਕ ਬਹੁਤ ਵੱਡੀ ਗੱਲ ਵੀ ਸਾਡੇ ਵਾਰਡ ਦੇ ਵਿੱਚ ਹਮੇਸ਼ਾ ਹੀ ਇਸ ਤਰ੍ਹਾਂ ਹੁੰਦਾ ਆ ਰਿਹਾ ਹੈ। ਔਰ ਮੈਂ ਇਹ ਯਕੀਨ ਦਿਵਾਉਣਾ ਵੀ ਜਦੋਂ ਮੈਨੂੰ ਇੱਕ ਵਾਰੀ ਮੌਕਾ ਮਿਲ ਗਿਆ, ਮੈਂ ਤਾਂ ਲੋਕਾਂ ਦੇ ਸਾਥ, ਲੋਕਾਂ ਦੇ ਵਿਸ਼ਵਾਸ ਔਰ ਲੋਕਾਂ ਦੇ ਮੂਹਰੇ ਹੋ ਕੇ ਚੱਲਣਾ ਹੈ। ਚਾਹੇ ਉਹ ਸਰਕਾਰ ਦੀਆਂ ਸਕੀਮਾਂ ਨੇ, ਚਾਹੇ ਉਹ ਗਲੀਆਂ ਨਾਲੀਆਂ ਦੀਆਂ ਸਕੀਮਾਂ ਉਹ ਨੇ ਆਪਣੀਆਂ ਕੋਈ ਪ੍ਰੋਬਲਮ ਨੇ, ਚਾਹੇ ਉਹ ਲਾਈਟਾਂ ਦੀ ਕੋਈ ਪ੍ਰੋਬਲਮ ਹੈ, ਮੈਂ ਤਾਂ ਦਿਨ ਰਾਤ ਇੱਕ ਕਰ ਦੇਣਾ ਆਪਦੇ ਵਾਰਡ ਵਾਸਤੇ।
ਠੀਕ ਹੈ ਜੀ।
ਔਰ ਤੁਸੀਂ ਦੇਖਿਓ ਵੀ ਚੱਲਾਂਗੇ ਨਾਲ।
ਸਲੀਮ ਜੀ, ਜੇ ਵਾਰਡ ਦੀ ਇਲੈਕਸ਼ਨ ਹੈ ਤੁਹਾਡੇ ਦੀ, ਤਾਂ ਹੋਰ ਕੀ ਫੈਸਿਲਿਟੀਆਂ ਤੁਹਾਡੇ ਵੱਲੋਂ ਹੋਣਗੀਆਂ? ਪਹਿਲੀ ਗੱਲ ਤਾਂ ਤੁਸੀਂ ਵਾਰਡ 'ਚ ਪਹਿਲਾਂ ਵੀ ਇਲੈਕਸ਼ਨ ਲੜੀ ਹੋਈ ਹੈ ਤੇਈ ਨੰਬਰ ਵਾਰਡ 'ਚੋਂ, ਜੇ ਅੱਜ ਦੁਬਾਰਾ ਤੋਂ ਇਲੈਕਸ਼ਨ ਲੜ ਰਹੇ ਹੋ ਤਾਂ ਤੁਹਾਡੇ ਇੱਕ ਵਾਰਡ 'ਚ ਪਾਣੀ ਬਹੁਤ ਘਟਦਾ ਹੈ, ਲੋਕਾਂ ਦੀ ਕੰਪਲੇਂਟ ਹੁੰਦੀ ਹੈ। ਮੋਤੀ ਬਾਗ ਹੈ ਜੀ ਕਿਹੜਾ ਉਹ? ਹਾਂ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਹਾਂਜੀ, ਮੋਤੀ ਬਾਗ ਦੇ ਵਿੱਚ। ਨਹੀਂ, ਮੋਤੀ ਬਾਗ ਦੇ ਵਿੱਚ ਦੇਖੋ ਸਾਡੀ ਸਮੱਸਿਆ ਇਹ ਪਹਿਲਾਂ ਤੋਂ ਹੀ ਬਣੀ ਹੋਈ ਆ। ਇਹਨੂੰ ਅਸੀਂ ਪੂਰੇ ਜਿੰਦ ਜਾਨ ਨਾਲ ਜਿਹੜੀ ਹੈ ਵੀ ਇਹਨੂੰ ਆਪਾਂ ਨੇ ਮਸਲੇ ਨੂੰ ਹੱਲ ਕਰਨਾ ਹੈ, ਕਿਉਂਕਿ ਸਾਰੀਆਂ ਗਲੀਆਂ ਨੀਵੀਆਂ ਨੇ ਔਰ ਕੁਛ ਤਾਂ ਇਸ ਤਰ੍ਹਾਂ ਦੀਆਂ ਗਲੀਆਂ ਨੇ ਵੀ ਜਿਹੜੀਆਂ ਆ ਪਿਛਲੇ ਪੰਜ ਸਾਲ ਲਾ ਲਓ, ਉਸ ਤੋਂ ਪਿਛਲੇ ਪੰਜ ਸਾਲ ਬਣੀਆਂ ਨਹੀਂ ਹੈਗੀਆਂ।
ਠੀਕ ਹੈ। ਹੂੰ
ਔਰ ਅਸੀਂ ਇਹ ਕਹਿੰਦੇ ਹਾਂ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਪਹਿਲ ਦੇ ਆਧਾਰ 'ਤੇ ਬਣਨੀਆਂ ਚਾਹੀਦੀਆਂ ਨੇ ਔਰ ਅਸੀਂ ਇਹ ਚੀਜ਼ਾਂ ਪਹਿਲਾਂ ਹੀ ਕਰਨੀਆਂ ਨੇ, ਕਿਉਂਕਿ
ਇੱਕ ਤੁਹਾਡੇ ਹਾਥੀ ਖਾਨੇ ਦਾ ਆਉਂਦਾ ਵੀ ਨਾਲਾ, ਉਹ ਨਾਲਾ ਆਉਂਦਾ, ਉਹ ਕਦੇ ਕਈ ਕਈ ਵਾਰ ਡੰਗਰ ਵੀ ਡਿੱਗ ਜਾਂਦੇ ਨੇ ਦੇਖਿਆ, ਤਾਂ ਉਹ ਉਸ ਤਰ੍ਹਾਂ ਕੀ ਦੇਖਦੇ ਹੋ?
ਹਾਂਜੀ ਹਾਂ,
ਉੱਥੇ ਜੇ ਐਮਸੀ ਬਣ ਗਏ, ਉੱਥੇ ਤੁਹਾਡੀ ਕੀ ਲੋਕਾਂ ਨੂੰ ਫੈਸਿਲਿਟੀ ਹੋਊਗੀ?
ਦੇਖੋ ਇਹ ਜਿਹੜਾ ਹਾਥੀਖਾਨੇ ਦਾ ਆਪਾਂ ਕਹਿੰਦੇ ਆ ਜਿਹੜਾ ਨਾਲਾ ਹੈ, ਇਹ ਇੱਕ ਪਤਾ ਨਹੀਂ ਐਮਸੀਆਂ ਨੇ ਇਹ ਵੋਟ ਲੈਣ ਦਾ ਨਜ਼ਰੀਆ ਬਣਾਇਆ ਹੋਇਆ ਇਹ ਵੀ ਇਹ ਤੇ ਬਸ ਇਹ ਤੇ ਹੀ ਰਾਜਨੀਤੀ ਕਰਕੇ ਆਪਾਂ ਨੇ ਵੋਟ ਲੈਣੀ ਆ।
ਠੀਕ ਹੈ। ਹੂੰ
ਹਰ ਵਾਰ ਕਹਿ ਦਿੰਦੇ ਨੇ ਵੀ ਅਸੀਂ ਇਹ ਨਾਲਾ ਜਿਹੜਾ ਇਹਨੂੰ ਬੰਦ ਕਰਾਵਾਂਗੇ, ਇਹਨੂੰ ਕਵਰ ਕਰਾਵਾਂਗੇ, ਪਰ ਜਿੰਨੇ ਵੀ ਐਮਸੀ ਆਏ ਨੇ ਹੁਣ ਤੱਕ ਸਾਰੇ ਫੇਲ ਰਹੇ ਨੇ।
ਹੂੰ ਹੂੰ ਠੀਕ ਹੈ।
ਔਰ ਅਸੀਂ ਤਾਂ ਇਹ ਚੀਜ਼ ਕਹਿੰਦੇ ਆ ਵੀ ਮੈਂ ਲੋਕਾਂ ਦੇ ਸਾਥ ਦੇ ਨਾਲ ਇਹਨੂੰ ਜਿਹੜਾ ਨਾਲਾ ਏ, ਅਸੀਂ ਤਾਂ ਚਾਹੇ ਇਹਦੇ ਵਾਸਤੇ ਧਰਨਾ ਲਾਉਣਾ ਪਵੇ, ਸੜਕ ਬੰਦ ਕਰਨੀ ਪਵੇ, ਇਹ ਚੀਜ਼ਾਂ ਨੇ ਜਿਹੜੀਆਂ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹਦੇ ਵਿੱਚ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਚੁੱਕਿਆ ਲੋਕਾਂ ਦਾ, ਵਿੱਚ ਤਾਂ ਕਈ ਦੇਖੋ ਵੀ ਲੋਕਾਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ।
ਹੂੰ ਸਲੀਮ ਜੀ, ਧਰਨਾ ਜਾਂ ਅ, ਸੜਕ ਜਾਮ ਕਰਨ ਨਾਲ ਹੱਲ ਨਾ ਹੋਇਆ ਫਿਰ ਕੀ ਹੈ ਵੀ ਤੁਸੀਂ ਆਪਣੇ ਪੱਲੋਂ ਪੱਕਾ ਕਰਾ ਦਾਂਗੇ, ਉੱਥੋਂ ਟਕਾ ਦੋਗੇ?
ਨਹੀਂ, ਪੱਲੋਂ ਨਹੀਂ ਜੀ, ਇਹ ਤਾਂ ਦੇਖੋ ਸਰਕਾਰ ਦੇ ਕੰਮ ਨੇ, ਵੱਡੇ ਕੰਮ ਨੇ, ਅਸੀਂ ਸਰਕਾਰ ਨਾਲ ਚੱਲਾਂਗੇ ਤੇ ਇਹ ਚੀਜ਼ਾਂ ਸਰਕਾਰ ਨੇ ਕਰਨੀਆਂ ਨੇ, ਸਾਡੇ ਐਮਐਲਏ ਸਾਹਿਬ ਨੇ ਕਰਨੀਆਂ ਨੇ, ਔਰ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ, ਰਿਕੁਐਸਟ ਕਰਾਂਗੇ ਤੇ ਇਹ ਚੀਜ਼ਾਂ ਕਰਾਉਣਗੇ ਉਹ।
ਹਾਂ ਹੂੰ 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 ਅੱਛਾ, ਤੇ ਹੋਰ ਕੀ ਕੀ ਹੈ? ਕੋਈ ਡਿਸਪੈਂਸਰੀ ਵਗੈਰਾ, ਜਿਵੇਂ ਕਿਸੇ ਦੇ ਮਹੱਲੇ ਦੀ ਪਾਣੀ ਦੀ ਸਮੱਸਿਆ ਹੁੰਦੀ ਹੈ ਖੜਨ ਦੀ ਜਾਂ ਪ- ਪਾਣੀ ਹੋਰ ਤਰ੍ਹਾਂ ਕੀ, ਕਿਸ ਤਰ੍ਹਾਂ ਦੀਆਂ ਸਮੱਸਿਆ ਤੋਂ ਤੁਸੀਂ ਦੇਖਿਆ ਆਪਣੇ?
ਦੇਖੋ, ਇਹ ਜਿਹੜੀਆਂ ਸਾਰੀਆਂ ਸਮੱਸਿਆਵਾਂ ਨੇ ਨਾ, ਹੁਣ ਪਾਣੀ ਦੀ ਸਮੱਸਿਆ ਵੀ ਆ ਰਹੀ ਹੈ, ਕਿਉਂਕਿ ਇੱਥੇ ਇੱਕ ਨਾ ਮੋਟਰ ਲੱਗੀ ਵੀ ਆ ਮੋਤੀ ਬਾਗ ਦੇ ਵਿੱਚ, ਇਹ ਤਕਰੀਬਨ ਬਹੁਤ ਵਾਰੀ ਖਰਾਬ ਹੋ ਜਾਂਦੀ ਆ। ਔਰ ਪਿੱਛੇ ਜੇ ਸਾਡੇ ਪ੍ਰਧਾਨ ਜੀ ਨੇ ਇੱਥੇ ਬੋਰ ਵੀ ਪਾਸ ਕਰਵਾਇਆ ਸੀਗਾ, ਪਰ ਉਹ ਕੁਛ ਕਾਰਨਾਂ ਕਰਕੇ ਹਾਲੇ ਕੰਮ ਖੜ ਗਿਆ। ਇੱਕ ਤਿੰਨ ਵਿੱਘੇ ਜਗ੍ਹਾ ਵੀ ਇੱਥੇ ਪਾਰਕ ਵਾਸਤੇ।
ਵਾਰਡ ਦੇ ਵਿੱਚ ਤੁਸੀਂ ਕਿੰਨਾ ਟਾਈਮ ਹਾਜ਼ਰੀ ਲਵਾਓਗੇ ਜਿਵੇਂ ਆਪਾਂ ਐਮਸੀ ਬਣ ਕੇ ਫੇਰ?
ਵਾਰਡ ਦੇ ਵਿੱਚ ਦੇਖੋ ਐਮਸੀ ਬਣ ਗਏ, ਸਾਡੇ ਤਾਂ ਪਹਿਲਾਂ ਤੋਂ ਹੀ ਵਾਰਡ ਦੇ ਵਿੱਚ ਐਮਸੀ ਬਣਨ ਤੋਂ ਪਹਿਲਾਂ ਵੀ ਸਾਡੀ ਜਿਹੜੀ ਇੱਥੇ ਹਾਜ਼ਰੀ ਆ ਤਾਂ ਸੱਤ ਵਜੇ ਤੋਂ ਦਸ ਵਜੇ ਤੱਕ, ਸਵੇਰੇ ਸੱਤ ਵਜੇ ਆ ਜਾਂਦੇ ਆ, ਰਾਤ ਨੂੰ ਦਸ ਜਾਂਦੇ ਆ, ਰਾਤ ਨੂੰ ਦਸ ਵਜੇ ਤੱਕ ਉਰੇ ਰਹਿੰਦੇ ਆ। ਔਰ ਕਦੇ ਐ ਨਹੀਂ ਹੈਗਾ ਵੀ ਫੋਨ ਬੰਦ ਕਰ ਲਈਏ ਜਾਂ ਫਿਰ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਮੇਰੇ ਖਿਆਲ 'ਚ ਕਿਸੇ ਸਾਡੇ ਵਾਰਡ ਵਾਸੀ ਨੂੰ ਨਹੀਂ ਆਉਣੀ ਚਾਹੀਦੀ ਹੈਗੀ।
ਜੇ ਵਾਰਡ ਦੇ ਵਿੱਚ ਸਲੀਮ ਜੀ ਕੋਈ ਅ, ਸਫਾਈ ਕਰਮਚਾਰੀ ਨਹੀਂ ਆਉਂਦਾ, ਵੈਸੇ ਆਪਾਂ ਗੱਲ ਕਰਦੇ ਹਾਂ ਇੱਕ ਦੋ ਦਾ, ਦੋ ਦਿਨ ਛੁੱਟੀ ਤੇ ਹੋ ਗਿਆ, ਤਿੰਨ ਦਿਨ ਛੁੱਟੀ ਤੇ ਹੋ ਗਿਆ, ਤਾਂ ਉਹ ਮਹੱਲਿਆਂ ਨੂੰ ਦਿੱਕਤ ਆ ਰਹੀ ਹੈ, ਤੁਸੀਂ ਪ੍ਰਾਈਵੇਟ ਬੰਦਾ ਲਾ ਕੇ ਕਰਾਓਗੇ ਜਾਂ ਆਪ ਕਰਾਓਗੇ?
ਦੇਖੋ ਜੀ, ਅਸੀਂ ਆਪਦਾ ਇੱਕ ਪ੍ਰਾਈਵੇਟ ਜਿਹੜਾ ਆਟੋ ਰਿਕਸ਼ਾ ਹੁੰਦਾ ਹੈ, ਅਸੀਂ ਵਾਰਡ ਵਾਸਤੇ ਉਹ ਵੀ ਲਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਆਪਣਾ ਮੁੱਲ ਹੀ ਲੈ ਲਓਗੇ?
ਅਸੀਂ ਮੁੱਲੇ ਲੈ ਲਾਂਗੇ ਜੀ ਆਪਦਾ।
ਉਹ ਚੱਕ।
ਹਾਂ, ਇੱਕ ਇੱਕ ਵਾਰਡ ਵਾਸਤੇ ਇੱਕ ਰਿਕਸ਼ਾ ਜਿਹੜਾ ਆਟੋ ਰਿਕਸ਼ਾ ਜਿਹੜਾ ਕਿ ਉਹ ਬੈਟਰੀ ਤੇ ਚੱਲਦੇ ਨੇ, ਕਿਉਂਕਿ ਉਹ ਵਾਰਡ ਦੇ ਵਿੱਚ ਜਲਦੀ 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 ਕੰਮ ਕਰਦੇ ਫਿਰਦੇ।
ਅੱਛਾ, ਠੀਕ ਹੈ।
ਅਸੀਂ ਆਪਦਾ ਪ੍ਰਾਈਵੇਟ ਬੰਦਾ ਵੀ ਰੱਖਾਂਗੇ ਔਰ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਸਾਡੇ ਵਾਰਡ ਨੂੰ ਨਾ ਆਵੇ, ਔਰ ਅਸੀਂ ਪੂਰੇ ਤਹਿ ਦਿਲੋਂ ਵਾਰਡ ਦੀ ਸੇਵਾ ਕਰਨ ਲਈ ਹਾਜ਼ਰ ਹਾਂ, ਚਾਹੇ ਉਹ ਕੋਈ ਵੀ ਚੀਜ਼ ਸਾਨੂੰ ਵਾਰਡ ਵਾਸਤੇ ਮੁੱਲ ਖਰੀਦਣੀ ਪਵੇ।
ਹੂੰ ਕਿੰਨੀ ਵੋਟ ਆ ਤੁਹਾਡੇ ਵਾਰਡ ਦੀ? ਇੱਕ ਹੋਰ ਚੀਜ਼ ਹੈ ਜੀ, ਕਿ ਕਿੰਨੀ ਵੋਟ ਆ ਤੁਹਾਡੇ ਵਾਰਡ ਦੀ?
ਤਕਰੀਬਨ ਸਾਡੇ ਵਾਰਡ ਦੀ ਸੋਲਾਂ ਸਤਾਰਾਂ ਸੌ ਵੋਟ ਹੋਊਗੀ, ਬਾਕੀ ਨਵੀਆਂ ਬਹੁਤ ਬਣ ਰਹੀਆਂ ਨੇ, ਬਾਕੀ ਜਿਵੇਂ ਵੀ ਵੋਟਰ ਸੂਚੀ ਨਵੀਂ ਆਉਂਦੀ ਆ ਉਦੋਂ ਆਪਾਂ ਨੂੰ ਸਾਰਾ ਕਲੀਅਰ ਹੋਊਗਾ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ। ਤੇ ਇੱਕ ਇੱਕ ਆਟੋ ਰਿਕਸ਼ਾ ਦਾ ਫਿਰ ਘੱਟ ਨਹੀਂ ਪਊਗਾ?
ਜੇ ਦੋ ਲੈਣੇ ਪੈ ਗਏ?
ਨਹੀਂ, ਇਹ ਜਿਹੜਾ ਨਹੀਂ, ਉਹ ਤਾਂ ਵਾਰਡ ਵਾਸੀਆਂ ਦੀ ਸਲਾਹ ਨਾਲ ਅਸੀਂ ਜੋ ਮਰਜ਼ੀ ਕਹਿੰਦਾ ਮਤਲਬ ਲੈ ਸਕਦੇ ਹਾਂ।
ਠੀਕ ਹੈ, ਮਤਲਬ ਤੁਸੀਂ ਲ- ਵਾਰਡ ਦੀ ਸੇਵਾ 'ਚ ਹਾਜ਼ਰ ਹੋ ਮਤਲਬ।
ਬਾਕੀ ਤਾਂ ਦੇਖੋ ਹੁਣ ਇਹ ਜਿਹੜੇ ਹਾਂ, ਜਿਹੜੇ ਕੰਮ ਖੜਦੇ ਨੇ ਨਾ, ਜੇ ਕੋਈ ਕਮੇਟੀ ਦਾ ਕੰਮ ਰੁਕਦਾ ਵੀ ਆ, ਕੋਈ ਹੜਤਾਲ ਹੁੰਦੀ ਆ, ਉਹ ਥੋੜੇ ਟਾਈਮ ਵਾਸਤੇ ਹੀ ਹੁੰਦੀ ਆ ਤੇ ਉਹਨੇ ਚਿਰ 'ਚ ਅਸੀਂ ਕਵਰ ਕਰ ਸਕਦੇ ਹਾਂ।
ਹੂੰ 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 ਠੀਕ ਹੈ, ਠੀਕ ਹੈ।
ਠੀਕ ਹੈ ਨਾ ਜੀ? ਅਸੀਂ ਆਪ ਜਾਵਾਂਗੇ, ਖੁਦ ਨਾਲ ਚੱਲ ਕੇ ਜਾਵਾਂਗੇ। ਸਾਡੇ ਅਸੀਂ ਵਰਕਰ ਜਿਹੜੇ ਪ੍ਰਾਈਵੇਟ ਰੱਖੇ ਹੋਏ ਨੇ, ਉਹਨਾਂ ਨਾਲ ਲੈ ਕੇ ਜਾਵਾਂਗੇ।
ਜੇ ਕਹੀ ਲੈ ਕੇ ਤੁਹਾਨੂੰ ਉਤਰਨਾ ਪੈ ਗਿਆ ਕਿਸੇ ਨਾਲੀ ਨਾਲੇ 'ਚ ਫਿਰ?
ਕੋਈ ਕੋਈ ਮੈਂ ਕਹਿੰਦਾ ਇੱਕ ਪਰਸੈਂਟ ਵੀ ਅਸੀਂ ਉਹ ਨਹੀਂ ਕਰਾਂਗੇ ਵੀ ਅਸੀਂ ਕੋਈ ਜਾਂ ਵੀ ਅਸੀਂ ਤਾਂ ਸਾਡਾ ਪ੍ਰੋਫੈਸ਼ਨ ਹੋਰ ਹੈ ਜੀ, ਅਸੀਂ ਇਹ ਕੰਮ ਨਹੀਂ ਕਰਨਾ ਹੈਗਾ।
ਹਾਂ ਹਾਂ
ਅਸੀਂ ਸਾਡੇ ਜਿਹੜੇ ਵਰਕਰ ਨੇ ਨਾ, ਉਹ ਸਾਡੇ ਭਰਾ ਨੇ, ਅਸੀਂ ਆਪਦੇ ਭਰਾਵਾਂ ਵਾਂਗੂ ਉਹਨਾਂ ਨੂੰ ਰੱਖਦੇ ਹਾਂ।
ਜਿਹੜੀਆਂ
ਔਰ ਸਾਡੇ ਜਿਹੜਾ ਵਾਰਡ ਹੈ, ਇਹ ਵੀ ਸਾਡਾ ਆਪਸ ਦੇ ਵਿੱਚ ਬਹੁਤ ਵੱਡੇ ਛੋਟੇ ਨੇ ਜਿਹੜੇ ਉਹ ਭਰਾ ਭਾਈਆਂ ਵਾਲਾ, ਭੈਣਾਂ ਵਾਲਾ, ਭਰਾਵਾਂ ਵਾਲਾ, ਬਜ਼ੁਰਗਾਂ ਵਾਲਾ, ਸਭ ਦਾ ਬਹੁਤ ਅੱਛਾ ਪਿਆਰ ਆ ਇੱਕ। ਅਸੀਂ ਉਹ ਪਿਆਰ ਨੂੰ ਬਣਾ ਕੇ ਇੱਕ ਦੂਜੇ ਨਾਲ ਜੋੜ ਕੇ, ਕਹਿੰਦਾ ਮਤਲਬ ਬਹੁਤ ਵਧੀਆ ਤਰੀਕੇ ਨਾਲ ਆਪਦਾ ਜਾਣੀ ਕਿ ਵਾਰਡ ਦਾ ਜਿਹੜਾ ਸਿਸਟਮ ਹੈ ਉਹ ਚਲਾਵਾਂਗੇ।
ਡੇਂਗੂ ਦੇ ਸੀਜ਼ਨ ਦੇ ਵਿੱਚ ਇਸ ਵਾਰੀ ਵੀ ਫੋਗਿੰਗ ਬਹੁਤ ਹੋਈ ਹੈ ਵਾਰਡਾਂ ਦੇ ਵਿੱਚ, ਪਰ ਕਿਤੇ ਨਾ ਕਿਤੇ ਇਹ ਚੀਜ਼ ਵੀ ਆਈ ਹੈ, ਕਈ ਜਗ੍ਹਾ ਤੇ ਮਸ਼ੀਨਾਂ ਲੇਟ ਹੋ ਗਈਆਂ, ਪਹੁੰਚੀਆਂ ਨਹੀਂ, ਤਾਂ ਕਿਤੇ ਕੱਲ੍ਹ ਨੂੰ ਕੋਈ ਰੱਬ ਇਹੋ ਜਿਹੀ ਕੋਈ ਚੀਜ਼ ਨਾ ਲੈ ਕੇ ਆਵੇ, ਇਹੋ ਜਿਹੀ ਬਿਮਾਰੀ ਨਾ ਲੈ ਕੇ ਆਵੇ, ਫਿਰ ਮਸ਼ੀਨ ਵੀ ਆਪਣੀ ਲੈ ਲਓਗੇ?
ਮੈਂ ਹਾਂ ਮੈਂ ਦੇਖੋ ਇਹ ਪਹਿਲਾਂ ਹੀ ਕਹਿਣਾ ਹੈ, ਇਹ ਤੁਹਾਨੇ ਬਹੁਤ ਹੀ ਅੱਛਾ ਸਵਾਲ ਪੁੱਛਿਆ ਹੈ, ਕਿਉਂਕਿ ਮੈਂ ਤਾਂ ਮੇਰੇ ਮਨ ਦੀ ਇਹ ਤਮੰਨਾ ਹੈ ਵੀ ਮੈਂ ਆਪਦੇ ਵਾਰਡ ਵਾਸਤੇ ਜਿਹੜੀ ਮਸ਼ੀਨ ਹੈ ਨਾ, ਫੋਗਿੰਗ ਮਸ਼ੀਨ ਹੈ, ਮੈਂ ਉਹ ਆਪਦੀ ਲੈ ਕੇ ਚੱਲੂੰਗਾ। ਵੀ ਮੈਂ ਐ ਨਹੀਂ ਹੈਗਾ ਵੀ ਕਮੇਟੀ ਦੀ ਵੀ ਲਵਾਂਗੇ, ਜਦੋਂ ਕਮੇਟੀ ਦਾ ਉਹਨਾਂ ਕਮੇਟੀ ਦਾ ਆਇਆ ਤਾਂ ਕਮੇਟੀ ਦੀ ਚਲਾਵਾਂਗੇ। ਜਿੱਥੇ ਪ੍ਰੋਬਲਮ ਹੋਈ, ਜਿੱਥੇ ਕੋਈ ਦਿੱਕਤ ਹੋਈ, ਅਸੀਂ ਆਪਦੇ ਵਾਲੀ ਮਸ਼ੀਨ ਲੈ ਕੇ ਚੱਲਾਂਗੇ, ਮੇਰਾ ਬੰਦਾ ਚੱਲੂਗਾ ਨਾਲ। ਅਸੀਂ ਜਦੋਂ ਬਿਮਾਰੀ ਦੇ ਟਾਈਮ ਤਾਂ ਅਸੀਂ ਇੰਨਾ ਖਿਆਲ ਰੱਖਣਾ ਆਪਦੇ ਵਾਰਡ ਦਾ ਵੀ ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਆਊਗੀ।
ਸਲੀਮ ਜੀ, ਹੋਰ ਕੀ ਫੈਸਿਲਿਟੀ ਹੋਊ? ਸਿਕਿਉਰਿਟੀ ਪਰਪਸ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਪਰਪਸ ਲਈ ਵਾਰਡ 'ਚ ਕੀ ਫੈਸਿਲਿਟੀ ਹੋਊ?
ਵਾਰਡ ਦੀ ਸਿਕਿਉਰਿਟੀ ਦੇਖੋ ਮੁੱਖ ਹੈ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਇਸ ਤਰ੍ਹਾਂ ਦਾ ਵੀ ਚੋਰੀਆਂ ਦਾ ਟਾਈਮ ਹੈ, ਪਤਾ ਨਹੀਂ ਕਿਹੜਾ ਬੰਦਾ ਕਦੋਂ ਆ ਕੇ ਕੀ ਚੀਜ਼ ਖੋਹ ਕੇ ਲੈ ਜਾਵੇ, ਹੈ ਨਾ ਜੀ।
ਹਾਂਜੀ। ਹੂੰ ਹੂੰ ਹੂੰ
ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਵਾਰਡ ਦੇ ਵਿੱਚ ਜਿਹੜੇ ਸਿਕਿਉਰਿਟੀ ਕੈਮਰੇ ਨੇ, ਉਹਨਾਂ ਦਾ ਤਾਂ ਬਹੁਤ ਹੀ ਜਲਦੀ ਤੋਂ ਜਲਦੀ ਧਿਆਨ 'ਚ ਰੱਖਦੇ ਹੋਏ ਇਹਨੂੰ ਇਹਦਾ ਮਤਲਬ ਇਹਦਾ ਪਲੈਨਿੰਗ ਕਰਾਂਗੇ ਉਹਦੀ।
ਪਲਾਨ ਕੀਤਾ ਜਾ ਰਿਹਾ ਤੁਹਾਡੇ। ਅੱਛਾ, ਜੇ ਐਮਸੀ ਬਣ ਗਏ ਉਹ ਤੁਹਾਡੇ ਵੱਲੋਂ ਲਵਾਏ ਜਾਣਗੇ?
ਔਰ ਹਾਂਜੀ ਹਾਂ, ਜ਼ਰੂਰ ਲਵਾਵਾਂਗੇ ਜੀ, ਕਮਾਲ ਹੈ।
ਠੀਕ ਹੈ, ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਆਪਣੇ ਵਾਰਡ ਵਾਸੀਆਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਤੇਈ ਨੰਬਰ ਦੇ ਵਾਰਡ ਵਾਸੀਆਂ ਨੂੰ, ਸਾਡੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਅਸੀਂ ਇਸ ਚੀਜ਼ 'ਤੇ ਖਰੇ ਉਤਰੀਏ ਔਰ ਅਸੀਂ ਆਪਦੇ ਔਰ ਸਾਡੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਇਹ ਜਿਹੜੀ ਇਲੈਕਸ਼ਨ ਆ, ਇਹਦੇ ਵਿੱਚ ਜਿੱਤ ਪ੍ਰਾਪਤ ਕਰਕੇ ਜੋ ਵੀ ਆਪਣੇ ਵਾਰਡ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਾ ਕੇ ਹੱਲ ਕਰਾਈਏ ਔਰ ਇੱਕ ਬਿਹਤਰੀਨ ਵਾਰਡ ਸ਼ਹਿਰ ਦੇ ਵਿੱਚੋਂ, ਜਿਸ ਤਰ੍ਹਾਂ ਦੋ ਤਿੰਨ ਵਾਰਡਾਂ ਦਾ ਨਾਮ ਆਉਂਦਾ, ਆਪਾਂ ਉਹ ਉਹਨਾਂ ਦੇ ਵਿੱਚ ਇਹਨੂੰ ਪਹਿਲ ਪਹਿਲ ਦੇ ਨੰਬਰ 'ਤੇ ਲੈ ਕੇ ਜਾਈਏ।
ਬਸ ਸਲੀਮ ਜੀ, ਪਰ ਇੱਕ ਗੱਲ ਹੈ, ਤੁਸੀਂ ਹਜੇ ਤੱਕ ਨਾ ਪਾਰਟੀ ਨਹੀਂ ਕਲੀਅਰ ਕੀਤੀ ਵੀ ਕਿਹੜੀ ਪਾਰਟੀ ਵੱਲੋਂ ਹੈ, ਕੋਈ ਉਹ ਸਰਪ੍ਰਾਈਜ਼ ਜਿਹਾ ਰੱਖਿਆ ਹੋਇਆ ਹੈ, ਖੁੱਲ੍ਹ ਕੇ ਦੱਸ ਨਹੀਂ ਰਹੇ ਵੀ ਕਦੋਂ ਤੁਸੀਂ ਪਾਰਟੀ 'ਚ ਸ਼ਾਮਲ ਹੋ ਰਹੇ ਹੋ ਜਾਂ ਕਦੋਂ ਤੁਹਾਡੇ ਫਲੈਕਸ ਬੋਰਡ ਲੱਗਣਗੇ, ਅ, ਇਲੈਕਸ਼ਨਾਂ ਦਾ ਅਖਾੜਾ ਨਾਭੇ ਸ਼ਹਿਰ ਦੇ ਵਿੱਚ ਭਖ ਚੁੱਕਿਆ ਹੈ, ਠੀਕ ਹੈ, ਲੋਕ ਵੋਟ ਲਾ ਰਹੇ ਨੇ, ਤੁਸੀਂ ਖੁੱਲ੍ਹ ਕੇ ਇਹ ਦੱਸ ਨਹੀਂ ਰਹੇ ਹੈ ਕਿਹੜੀ ਪਾਰਟੀ 'ਚ?
ਸਸਪੈਂਸ।
ਨਹੀਂ ਸਰ, ਇਹ ਵੀ ਦੱਸਾਂਗੇ। ਦੇਖੋ, ਪਾਰਟੀ ਨਾਲ ਹੀ ਇਲੈਕਸ਼ਨ ਲੜਨੀ ਹੈ, ਪਾਰਟੀ ਨਾਲ ਹੀ ਇਲੈਕਸ਼ਨ ਲੜੀ ਜਾਂਦੀ ਹੈ ਔਰ ਪਾਰਟੀ ਨਾਲ ਹੀ ਕੰਮ ਹੁੰਦੇ ਨੇ।
ਠੀਕ ਹੈ।
ਔਰ ਜਲਦੀ ਹੀ ਇਹ ਚੀਜ਼ ਅਸੀਂ ਕਲੀਅਰ ਕਰਨ ਜਾ ਰਹੇ ਹਾਂ।
ਠੀਕ ਹੈ।
ਔਰ ਜਦੋਂ ਤੁਹਾਨੂੰ ਅਗਲੀ ਇੰਟਰਵਿਊ ਦੇਣੀ ਆ, ਅਸੀਂ ਉੱਪਰ ਕਲੀਅਰ ਕਰ ਦੇਣਾ ਵੀ ਅਸੀਂ ਆਹ ਦੇਖੋ ਸਾਡੀ ਆ ਪਾਰਟੀ ਹੈ ਔਰ ਅਸੀਂ ਬੜੀ ਬਿਹਤਰੀਨ ਪਾਰਟੀ ਦੇ ਨਾਲ ਖੜੇ ਹਾਂ।